Viewers, welcome back in our program. ਜੀ ਡਾਕਟਰ ਸਾਹਿਬ, ਅਗਲਾ ਇਸ਼ੂ ਕਿਹੜਾ ਹੈ ਤੇ ਉਸ ਬਾਰੇ ਤੁਹਾਡੀ ਕੀ ਵਿਚਾਰ ਹੈ?
ਉਸ ਤੋਂ ਪਹਿਲਾਂ ਜਿਹੜੇ ਪਹਿਲੇ ਸੈਗਮੈਂਟ ਤੇ ਕੁਝ ਸਾਡੇ ਦਰਸ਼ਕਾਂ ਦੇ ਕਮੈਂਟਸ ਨੇ, ਉਹ ਮੈਂ ਸਾਂਝੇ ਕਰਨਾ ਚਾਹਾਂਗਾ।
ਜੀ।
ਭੈਣ ਜੀ ਮਨਮੰਥਨ ਕੌਰ ਲਿਖਦੇ ਨੇ, ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you for your investigative reporting about the topics that many times we do not pay much attention to. ਬਹੁਤ ਬਹੁਤ ਸ਼ੁਕਰੀਆ ਭੈਣ ਜੀ। ਸਾਡੀ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਜਦੋਂ ਅਸੀਂ ਉੱਥੋਂ ਦੇ ਸਿਸਟਮ ਦੇ ਨਾਲ ਅੱਜ ਆਪਣੀ ਹੋਣੀ ਸਿਰਜਣ ਦੇ ਲਈ ਭਿੜ ਰਹੇ ਹਾਂ, ਤਾਂ ਫਿਰ ਅੱਖਾਂ ਔਰ ਕੰਨ ਖੋਲ੍ਹ ਕੇ ਸਾਨੂੰ ਦੇਖਣਾ ਪਏਗਾ। ਔਰ ਜਿਵੇਂ ਮੈਂ ਅਕਸਰ ਇਹ ਕਹਿੰਦਾ ਕਿ ਸਾਨੂੰ ਇਹ ਦੇਖਣਾ ਪਏਗਾ ਕਿ ਦੁਨੀਆ 'ਚ ਜਦੋਂ ਵੀ ਕੋਈ ਘਟਨਾਕ੍ਰਮ ਹੁੰਦਾ ਹੈ, ਕੋਈ ਵਾਪਰਦੀ ਹੈ, ਔਰ ਖਾਸ ਤੌਰ ਤੇ ਸਾਊਥ ਏਸ਼ੀਆ 'ਚ, ਉਹ ਸਾਡੇ ਨੇਸ਼ਨ ਨੂੰ, ਸਾਡੇ ਕਾਜ਼ Khalistan ਨੂੰ ਕਿਵੇਂ ਪ੍ਰਭਾਵਿਤ ਕਰੇਗਾ, ਇਹੀ ਸਾਡਾ ਕ੍ਰਾਈਟੇਰੀਆ ਹੁੰਦਾ ਹੈ।
ਜੀ,
ਔਰ ਬਹੁਤ ਕੁਝ ਖਿਲਰਿਆ ਪਿਆ ਹੁੰਦਾ ਹੈ, ਜਸਟ ਜੇ ਤੁਸੀਂ ਇੱਕ ਠੀਕ ਅੰਦਾਜ਼ ਦੇ ਵਿੱਚ ਇਸ ਗੱਲ ਨੂੰ ਅੱਗੇ ਤੋਰਦੇ ਹੋ ਤੇ ਫਿਰ information comes on the way. ਪਰ ਸ਼ੁਕਰੀਆ ਕੰਪਲੀਮੈਂਟ ਲਈ। ਵੀਰ ਸਤਪਾਲ ਸਿੰਘ ਪੁਰੇਵਾਲ ਲਿਖਦੇ ਨੇ, ਡਾਕਟਰ ਸਾਹਿਬ ਜੀ, ਆਪ ਜੀ ਨੂੰ ਅਤੇ ਬੀਬਾ ਜੀ ਨੂੰ, TV84 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਫਤਿਹ ਅਰਜ਼ ਕਰਦੇ ਹਾਂ। ਆਸ ਹੈ ਪ੍ਰਵਾਨ ਕਰੋਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਪੁਰੇਵਾਲ ਸਾਹਿਬ। ਬਰਿਹਾਰ ਸਿੰਘ ਕੰਗ, TV84 ਦੀ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalistan ਜ਼ਿੰਦਾਬਾਦ। ਹੁਣ ਮੈਂ ਸਾਰਿਆਂ ਦੀ ਜਿਹੜੀ ਫਤਿਹ ਸਾਂਝੀ ਕਰ ਦਿੰਦਾ। ਕੁਲਦੀਪ ਸਿੰਘ ਖਾਮ, ਸਤਨਾਮ ਸਿੰਘ, ਬਾਦਸ਼ਾਹ ਸਿੰਘ, ਬਲਜਿੰਦਰ ਚੀਮਾ ਜਿਹੜੇ ਲਿਖਦੇ ਨੇ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਧੰਨਵਾਦ। ਸਤਿੰਦਰ ਸਿੰਘ ਮਿੱਠੂ, ਰਵਿੰਦਰ ਸਿੰਘ, ਮਨਜਿੰਦਰ ਸਿੰਘ ਧਾਮੀ, ਹਰਸਿਮਰਨ ਸਿੰਘ, ਇਹਨਾਂ ਸਾਰਿਆਂ ਨੇ ਫਤਿਹ ਅਰਜ਼ ਕੀਤੀ ਹੈ। ਲਵਜੀਤ ਸਿੰਘ, ਅਮਰੀਕ ਸਿੰਘ ਸਿੰਦਰ, ਦਲਜੀਤ ਤੂਰ ਤੇ ਸਲੀਮ ਅਹਿਮਦ ਮਲਕ ਸਾਹਿਬ, ਜਿਨ੍ਹਾਂ ਨੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਜਿਹੜਾ ਮੇਨ ਸਮਾਗਮ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਦੇ ਜਨਮ ਦਿਨ ਦਾ ਆਰਗੇਨਾਈਜ਼ ਕੀਤਾ, ਉਹਨਾਂ ਨੇ "It is an honour for us" ਕਹਿ ਕੇ ਅਗੇਨ ਅਸੀਂ ਇਹਨਾਂ ਦਾ ਸ਼ੁਕਰੀਆ ਅਦਾ ਕਰਦੇ ਔਰ ਹੁਣ ਮੇਰਾ ਖਿਆਲ ਹੈ ਨੈਕਸਟ ਟੌਪਿਕ ਦੀ ਗੱਲ ਕਰੀਏ, ਕਿਉਂਕਿ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਇੱਕ ਪੰਜਾਬੀ ਸ਼ਾਇਰ ਨਾਕਸ ਹੋਏ ਨੇ, ਨਿਰੰਜਨ ਸਿੰਘ ਨਾਕਸ, ਉਹਨਾਂ ਦੀ ਮੈਨੂੰ ਨਜ਼ਮ ਤਾਂ ਯਾਦ ਨਹੀਂ, ਪਰ ਉਹਨਾਂ ਨੇ ਇੱਕ ਜ਼ਮਾਨੇ 'ਚ ਅਮਨ ਨਾਂ ਦੀ ਨਜ਼ਮ ਲਿਖੀ ਔਰ ਉਹਦੀ ਇੱਕ ਲਾਈਨ ਸੀ ਕਿ ਕਹੋ ਜੰਗਬਾਜ਼ਾਂ ਨੂੰ ਰੋਕਣ ਤਬਾਹੀ, ਕਿ ਵੀ ਜੰਗਬਾਜ਼ਾਂ ਨੂੰ ਕਹੋ ਜਿਹੜੇ ਜੰਗ ਮਚਾਉਣਾ ਚਾਹੁੰਦੇ ਨੇ ਕਿ ਉਹ ਹੋਣ ਵਾਲੀ ਤਬਾਹੀ ਨੂੰ ਰੋਕਣ।
ਜੀ, ਸ਼ੁਕਰੀਆ ਅਦਾ ਕਰਦੇ ਹਾਂ ਜੀ ਡਾਕਟਰ ਸਾਹਿਬ। ਆਪਣਾ ਅਗਲਾ ਟੌਪਿਕ, ਹਾਂਜੀ। ਜੀ, ਜੀ।
ਔਰ ਅੱਜ ਕੋਈ ਸ਼ੱਕ ਨਹੀਂ ਹੈ ਕਿ ਜਿਸ ਤਰੀਕੇ ਨਾਲ ਇਹ ਆਰ ਐਸ ਐਸ ਔਰ ਮੋਦੀ ਸਰਕਾਰ ਦੀਆਂ ਨੀਤੀਆਂ ਚੱਲ ਰਹੀਆਂ ਨੇ, ਜਿਵੇਂ ਇਹਨਾਂ ਦਾ ਲੋਕਲ ਸਾਊਥ ਏਸ਼ੀਆ 'ਚ, ਏਸ਼ੀਆ, ਗਲੋਬਲ ਪੋਲਿਟਿਕਸ ਦੇ ਵਿੱਚ ਜੋ ਰੋਲ ਇਹ ਪਲੇ ਕਰ ਰਹੇ ਨੇ, ਇਹ ਜੰਗਬਾਜ਼ਾਂ ਦੇ ਹੀ ਕ੍ਰਾਈਟੇਰੀਆ 'ਚ ਫਿੱਟ ਹੁੰਦਾ ਹੈ। ਇਹ ਜੰਗਬਾਜ਼ ਕਿਸੇ ਹੱਦ ਤੱਕ ਵੀ ਜਾਣ ਨੂੰ ਤਿਆਰ ਨੇ, ਬਿਨਾਂ ਇਸ ਗੱਲ ਨੂੰ ਸਮਝਿਆ। ਇਹ ਕਈ ਵਾਰ ਉਸ ਮੂਰਖ ਦੀ ਤਰ੍ਹਾਂ, ਉਹਦੀ ਕਾਲੀਦਾਸ ਦੀ ਕਹਾਣੀ ਆਉਂਦੀ ਹੈ ਕਿ ਜੀ ਉਹ ਇੱਕ ਦਰਖਤ ਤੇ ਚੜ੍ਹਿਆ, ਇੱਕ ਟਾਹਣ ਤੇ ਬੈਠਾ ਸੀ ਤੇ ਉਸੇ ਹੀ ਟਾਹਣ ਨੂੰ ਜਿੱਥੇ ਬੈਠਾ ਸੀ ਆਰੀ ਦੇ ਨਾਲ ਕੱਟ ਰਿਹਾ ਸੀ, ਉੱਚੇ ਦਰਖਤ ਤੇ ਚੜ੍ਹਿਆ। ਕਿਸੇ ਨੇ ਕਿਹਾ, ਓਏ ਮੂਰਖਾ, ਇਹਨੂੰ ਕੱਟ ਰਿਹਾ, ਤੂੰ ਵੀ ਬੈਠਾ ਰਹਿਣਾ, ਤੂੰ ਵੀ ਥੱਲੇ ਡਿੱਗੇਗਾ, ਮਰੇਗਾ।
ਜੀ
ਕਹਿੰਦਾ, ਅੱਛਾ ਜੀ। ਹੁਣ ਇਹ ਵੀ ਜਿਸ ਟਾਹਣ ਤੇ ਬੈਠੇ ਨੇ ਉਹਨੂੰ ਵੀ ਕੱਟ ਰਹੇ ਨੇ, ਬਿਨਾਂ ਇਹ ਰਿਅਲਾਈਜ਼ ਕੀਤੇ ਹੈ ਕਿ ਜਿਹੜੀ ਦੌੜ ਤੁਸੀਂ arms race, nuclear tipped missiles, China ਨੂੰ ਵੰਗਾਰਨਾ, ਪਾਕਿਸਤਾਨ ਦੀ ਹੋਂਦ ਨੂੰ ਖਤਮ ਕਰਨ ਦੇ ਸੁਪਨੇ ਦੇਖਣੇ, ਅਖੰਡ ਭਾਰਤ, ਇਹ ਕੀ ਹੈ? ਇਹ ਇਹ ਤਬਾਹੀ ਤੋਂ ਬਿਨਾਂ ਹੋਰ ਕੁਝ ਨਹੀਂ। ਔਰ ਇਹ ਜਦੋਂ ਤੁਸੀਂ ਇਹਨਾਂ ਦਾ ਪਿਛੋਕੜ ਦੇਖਦੇ ਹੋ ਬਹੁਤ ਵਾਰ, ਔਰ ਮੈਂ ਅਕਸਰ ਇਹ ਗੱਲ ਕਹਿੰਦਾ ਕਿ ਲੜਾਈ ਵਿਚਾਰਾਂ ਦੀ ਹੁੰਦੀ ਹੈ, ਆਈਡੀਆਜ਼ ਦੀ ਹੁੰਦੀ ਹੈ, ਖਿਆਲ ਜਿਹੜੀ ਹੈ ਜਾਂ ਜਿਹੜੀ ਤੁਹਾਡੀ ਤੁਹਾਡੇ ਕਨਸੈਪਟ ਨੇ ਉਹ ਲੜਦੇ ਨੇ।
ਜੀ
ਸਾਡੀ ਲੜਾਈ, ਜਦੋਂ ਅਸੀਂ Khalistan ਦੀ ਲੜਾਈ ਦੀ ਗੱਲ ਕਰਦੇ ਹਾਂ, ਔਰ ਮੈਂ ਅਕਸਰ ਇਹ ਆਪਣੀਆਂ ਸਪੀਚਸ ਔਰ ਲਿਖਤਾਂ 'ਚ ਕਹਿੰਦਾ ਕਿ ਵੀ ਸਾਡਾ ਮਕਸਦ ਕੋਈ ਬਾਰਾਂ, ਚੌਦਾਂ, ਸੋਲਾਂ ਜ਼ਿਲ੍ਹਿਆਂ ਦਾ ਕੋਈ ਇਸ ਕਿਸਮ ਦਾ ਦੇਸ਼ ਬਣਾ ਲੈਣਾ ਨਹੀਂ ਹੈ ਜਿਹਦਾ ਹੈੱਡ ਆਫ the state ਸਿੱਖ ਹੋਏ। ਹੈੱਡ ਆਫ ਦਾ ਸਟੇਟ ਤਾਂ ਬਾਦਲ ਪੰਜ ਵਾਰ Punjab ਦਾ ਚੀਫ ਮਿਨਿਸਟਰ ਅੱਜ ਵੀ ਸਿੱਖ ਹੈ, ਮਨਮੋਹਨ ਸਿੰਘ ਦਸ ਸਾਲ ਪ੍ਰਾਈਮ ਮਿਨਿਸਟਰ ਰਿਹਾ, ਭਾਰਤ ਦਾ ਪ੍ਰੈਜ਼ੀਡੈਂਟ ਗਿਆਨੀ ਜ਼ੈਲ ਸਿੰਘ ਰਿਹਾ, ਹੁਣ ਚੀਫ ਜਸਟਿਸ ਸੁਪਰੀਮ ਕੋਰਟ ਦਾ ਸਿੱਖ ਬਣਾ ਦੇਣਾ, ਏਅਰ ਫੋਰਸ ਚੀਫ ਬਣਾਇਆ, ਫਿਰ ਉਹਨਾਂ ਨੇ ਦੂਜੀ ਫੌਜ ਦੇ ਵੀ ਬਣਾਏ ਨੇ।
ਜੀ ਬਿਲਕੁਲ
ਕੀ ਉਹਨਾਂ ਦੇ ਨਾਲ ਲੋਕਾਂ ਦੀ ਤਕਦੀਰ ਹੋਣੀ, ਸਿੱਖੀ ਦੀ ਸੇਫਟੀ, ਸਿੱਖਾਂ ਦਾ ਮੁਸਤਕਬਲ ਫਿਊਚਰ ਉਸ ਦੇ ਨਾਲ ਬਣਿਆ? ਬਿਲਕੁਲ ਨਹੀਂ।
ਜੀ
ਇਸ ਦੇ ਉਲਟ ਇਹ ਲੜਾਈ ਕਿਉਂਕਿ ਆਈਡੀਆਜ਼ ਦੀ ਹੈ, ਵਿਚਾਰਾਂ ਦੇ। ਇੱਕ ਪਾਸੇ ਜ਼ਾਤ ਪਾਤ ਤੇ ਖੜਾ ਹਿੰਦੂਤਵਾ ਦਾ ਜਿਹੜਾ ਉਹ ਬਿਲਕੁਲ ਡਿਵਾਈਸਿਵ ਏਜੰਡਾ ਹੈ ਸੁਸਾਇਟੀ ਨੂੰ ਵੰਡਣ ਦਾ, ਦੂਸਰੇ ਪਾਸੇ ਸਿੱਖ ਆਈਡੀਓਲੋਜੀ ਜਿਹੜੀ ਦੋ ਵੇਲੇ ਅਰਦਾਸ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਅਸੀਂ ਉਸ ਵਿਚਾਰਾਂ ਦੇ ਉੱਤੇ ਖਲੋਤੇ।
ਜੀ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹੁਣ ਦੇਖਣਾ ਇਹ ਹੈ ਕਿ ਵੀ ਇਹ ਆਈਡੀਓਲੋਜੀ ਜਿਹੜੀ ਵਹਾਦਤ ਦੀ ਹੈ, ਇੱਕ ਰੱਬ ਦੀ ਗੱਲ ਹੈ, ਜਿਸ ਨੂੰ ਅਲਾਮਾ ਇਕਬਾਲ ਨੇ ਇਹ ਯਾਦ ਕਰਵਾਇਆ ਸੀ ਕਿ ਵੀ ਫਿਰ ਉਠੀ ਆਖਰ ਸਦਾ ਤੌਹੀਦ ਕੀ Punjab ਸੇ, ਹਿੰਦ ਕੋ ਇੱਕ ਮਰਦ ਕਾਮਲ ਨੇ ਜਗਾਇਆ ਖਾਬ ਸੇ।
ਲਗਾਇਆ ਖਾਮ
ਇੱਕ ਪਾਸੇ ਇੱਕ ਰੱਬ 'ਚ ਯਕੀਨ ਰੱਖਣਾ, ਇਨਸਾਨ ਦੀ ਇਨਸਾਨੀਅਤ ਦੀ ਬਰਾਬਰੀ, ਹਿਊਮਨ ਹਿਊਮੈਨਿਟੇਰੀਅਨਿਜ਼ਮ ਦੀ ਗੱਲ ਹੈ, ਦੂਸਰੇ ਪਾਸੇ ਇਹ ਬੁੱਤ ਪ੍ਰਸਤੀ ਔਰ ਉਹਨਾਂ ਨੂੰ ਲਾਗੂ ਕਰਨਾ, ਲੋਕਾਂ ਦੇ ਉੱਤੇ ਆਪਣੀ ਵਿਚਾਰਧਾਰਾ ਥੋਪਣਾ, ਜ਼ਾਤ ਪਾਤੀ ਸਿਸਟਮ ਨਾਲ ਡਿਵਾਈਡ ਕਰਨਾ, ਔਰ ਉਸ ਸਾਰੇ ਨੂੰ ਜਿਸ ਨੂੰ ਉਹਨਾਂ ਨੇ ਆਪਣਾ ਅਖੰਡ ਜਿਹੜਾ ਉਹ ਭਾਰਤ ਪਾਰਟ ਜਿਸ ਦੇ ਨਾਲ ਜੋੜ ਕੇ, ਜਿਹਦੇ ਥੱਲੇ ਤਾਂ ਇਹ ਸੀ ਕਿ ਜਿਹੜਾ ਸਮੁੰਦਰ ਟੱਪ ਗਿਆ ਉਹੀ ਮਲੇਛ ਹੋ ਜਾਂਦਾ ਸੀ, ਉਹਨੂੰ ਵਾਪਸ ਨਹੀਂ ਸੀ ਵੜਨ ਦਿੰਦੇ।
ਜੀ
ਲੇਕਿਨ ਇਹ ਹੁਣ ਇਹ ਉਹੀ ਵਿਚਾਰਧਾਰਾ ਹੈ ਜਿਨ੍ਹਾਂ ਨੇ ਇਨਸਾਫ ਨਾ ਦੇਣ ਕਰਕੇ ਈਵਨ ਭਰਾਵਾਂ ਨਾਲ ਵੀ, ਮਹਾਭਾਰਤ ਦੀ ਲੜਾਈ ਦਾ ਤੁਸੀਂ ਬੇਸ ਦੇਖ ਲਓ, ਜਿਹਨੂੰ ਇਹ ਕਹਿਣਗੇ ਜੀ ਸਾਡੀ ਸਾਰੀ ਸਾਇੰਸ ਤਬਾਹ ਹੋ ਗਈ, ਉਹਦੇ 'ਚ ਕੀ ਸੀ ਵੀ ਪੰਜ ਭਰਾ ਨੇ ਪਾਂਡਵ, ਦੂਜੇ ਹੀ ਭਰਾ ਉਹਨਾਂ ਦਾ ਰਾਜ ਖੋਹ ਲੈਂਦੇ ਨੇ ਜੂਏ ਦੇ ਬਹਾਨੇ ਕੋਈ ਹੋਰ।
ਜੀ
ਇੱਕ ਸਟੇਜ ਤੱਕ ਕੰਪਰੋਮਾਈਜ਼ ਲਈ ਇਹ ਕਿਹਾ ਜਾਂਦਾ, ਚਲੋ ਇਹ ਪੰਜ ਭਰਾ ਨੇ, ਇਹਨਾਂ ਨੂੰ ਪੰਜ ਪਿੰਡ ਦੇ ਦਿਓ, ਇੱਕ ਇੱਕ ਪਿੰਡ 'ਚ ਆਪਣਾ ਗੁਜ਼ਾਰਾ ਕਰ ਲੈਣਗੇ।
ਜੀ।
ਤੇ ਜਿਹੜਾ ਦੂਜਾ ਬੈਠਾ ਉਹ ਕਹਿੰਦਾ ਜੀ ਮੈਂ, ਤੁਸੀਂ ਪੰਜ ਪਿੰਡ ਕਹਿੰਦੇ ਹੋ, ਮੈਂ ਤਾਂ ਸੂਈ ਦੇ ਨੱਕੇ ਜਿੰਨੀ ਥਾਂ ਨਹੀਂ ਦੇਣੀ, ਔਰ ਸਾਰੀ ਤਬਾਹੀ ਕਰਵਾ ਲੈਂਦੇ ਨੇ। ਔਰ ਅੱਜ ਵੀ ਹਾਲ ਜੋ ਹੈ ਕਿ ਵੀ ਇਹੀ ਗੰਗਾ ਜਮਨਾ ਕਲਚਰ ਜਿਹੜਾ ਹੈ, ਇਹ ਆਪਣੇ 'ਚ ਰਹੋ ਤੁਸੀਂ, ਕਸ਼ਮੀਰੀਆਂ ਨੂੰ ਉਹਨਾਂ ਦਾ ਹੱਕ ਦਿਓ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦਾ, ਸਿੱਖਾਂ ਨੂੰ ਦਿਓ, ਨਾਗਿਆਂ ਨੂੰ ਦਿਓ, ਨਾਰਥ ਈਸਟ ਤੁਹਾਡੇ ਕੋਲ ਬਹੁਤ ਵੱਡਾ ਦੇਸ਼ ਹੈ, ਆਪਣੇ ਗੰਗਾ ਜਮਨਾ ਕਲਚਰ 'ਚ ਆਪਣਾ ਜਿਹੜਾ ਉਹ ਚਲਾਈ ਜਾਓ, ਰਾਮ ਨਾਮ ਦੀ ਧੁਨ ਪੜ੍ਹੀ ਜਾਓ।
ਜੀ।
ਲੇਕਿਨ ਜਦੋਂ ਤੁਸੀਂ ਦੂਸਰਿਆਂ ਨੂੰ ਡਿਪਰਾਈਵ ਕਰਨਾ ਹੈ, ਗੁਆਂਢੀਆਂ ਨੂੰ ਵੀ ਜੀਣ ਨਹੀਂ ਦੇਣਾ। ਪਾਕਿਸਤਾਨ ਦੇ ਕੰਟੈਕਸਟ 'ਚ ਅਸੀਂ ਗੱਲ ਕਰਕੇ ਹਟੇ ਹਾਂ ਕੀ ਹੈ ਹੁਣ ਚਾਈਨਾ। ਹੁਣ ਇਹ ਸਮਝਣ ਕਿਆ ਪਿੱਦੀ ਕਿਆ ਪਿੱਦੀ ਕਾ ਸ਼ੋਰਬਾ, ਕਿ ਵੀ ਹੁਣ ਤੁਸੀਂ ਜਿਹੜਾ ਹੁਣ ਜਿਹੜੀ ਖਬਰ ਕਰਕੇ ਮੈਂ ਇਹਨੂੰ ਪਿਕ ਕੀਤਾ ਕਿ ਜੀ india ਨੇ ਅਗਨੀ ਪੰਜ nuclear tipped intercontinental ballistic missile ਦਾ ਬੜਾ ਸਫਲ ਟੈਸਟ ਕੀਤਾ ਹੈ ਔਰ ਉਹ ਜਾ ਕੇ ਚਾਈਨਾ ਦੇ ਐਂਡ ਤੱਕ ਉਹਨਾਂ ਦੇ ਅਖੀਰਲੇ ਪ੍ਰੋਵਿੰਸ ਨੂੰ ਵੀ ਹਿੱਟ ਕਰੇਗਾ ਔਰ ਸਾਡੇ ਕੋਲੋਂ ਅਸੀਂ ਬਹੁਤ ਵੱਡੀ ਤਾਕਤ ਬਣ ਗਏ, ਹੁਣ ਪੰਜ ਹਜ਼ਾਰ ਮੀਲ ਤੋਂ ਵੀ ਦੂਰ ਤੱਕ ਸਾਡੀ ਮਾਰ ਹੋ ਗਈ। China on the roof of the world ਬੈਠਾ ਹੈ, ਤਿੱਬਤ ਜਿਹੜਾ ਰੂਫ ਆਫ ਦਾ ਵਰਲਡ ਹੈ, ਉਹਨਾਂ ਨੂੰ ਕੋਈ ਨਿਊਕਲੀਅਰ ਟਿਪਡ ਮਿਸਾਈਲਾਂ ਦੀ ਲੋੜ ਨਹੀਂ।
ਜੀ।
The whole of India is within two hundred to three hundred miles, Tibet as the crow flies, ਜਿਹੜਾ ਮਿਸਲਸ ਦਾ ਪਾਰਟ ਹੁੰਦਾ ਵੀ ਤੁਹਾਡੇ ਤਾਂ ਊਂ ਉੱਥੇ ਗੰਗਾ ਨਹਾਉਣ ਗਏ ਹਜ਼ਾਰਾਂ ਮਰ ਜਾਂਦੇ ਨੇ ਸਟੈਂਪੀਡ ਹੋ ਕੇ, ਉੱਤੋਂ ਕੋ ਆਵਾਜ਼ ਮਾਰਦੇ ਕਿ ਵੀ ਥੱਲੇ ਕੀ ਹੋਇਆ, ਸਾਰੇ ਇੱਕ ਦੂਜੇ ਦੇ ਉੱਤੇ ਚੜ੍ਹ ਜਾਂਦੇ ਨੇ।
ਜੀ।
ਤੁਸੀਂ ਤਾਂ ਨਾਰਮਲ ਜਿਹੜੀ ਹੈ ਮਿਸਾਈਲ ਜਾਂ ਨਾਰਮਲ, ਉਹਨਾਂ ਨੂੰ ਕੋਈ ਲੋੜ ਨਹੀਂ ਹੈ ਕਿ ਵੀ ਉਹਨਾਂ ਨੇ ਕੋਈ ਨਿਊਕਲੀਅਰ ਵਾਰ ਡਿਕਲੇਅਰ ਕਰਨੀ। ਤੁਸੀਂ ਕਿਹਨੂੰ ਧਮਕਾ ਰਹੇ ਹੋ? ਔਰ ਚਾਈਨਾ ਨੇ ਬਿਲਕੁਲ ਇਸ ਦਾ ਠੀਕ ਮਤਲਬ ਸਮਝਿਆ ਜੋ ਭਾਰਤ ਕਹਿੰਦਾ, ਔਰ ਜਿਵੇਂ ਅੰਗਰੇਜ਼ੀ 'ਚ ਕਹਿੰਦੇ ਆ to step on the toes.
ਜੀ।
ਇਹ ਹੁਣ ਬਿਲਕੁਲ ਹੀ ਅ, ਅਮਰੀਕਾ ਦੀ ਜਿਹੜੀ ਹੈ ਉਹ ਇੱਕ ਤਾਂ ਚਮਚਾਗਿਰੀ ਹੁੰਦੀ ਹੈ, ਇੱਕ ਉਹ ਦੱਸ ਰਹੇ ਨੇ ਕਿ ਵੀ ਅਸੀਂ ਕਿਸ ਹੱਦ ਤੱਕ ਜ਼ਲੀਲ ਲੋਕ ਹੈ। ਔਰ ਇਹ ਖਬਰ ਇਹਨਾਂ ਦੀ ਆਪਣੀ ਅਖਬਾਰ ਦੀ ਹੈ, "As China fumes over Agni five, India retorts it's not aimed at any nation." ਹੋਰ ਤੁਸੀਂ ਕਿਹਦੇ ਲਈ, ਆਪਣੇ ਬੰਗਾਲੀਆਂ ਨੂੰ ਮਾਰਨਾ ਹੈ ਤੁਸੀਂ? ਹੋਰ ਇੰਟਰਕੰਟੀਨੈਂਟਲ ਮਿਸਾਈਲ ਦਾ ਕੀ ਮਤਲਬ ਹੈ? ਤੁਸੀਂ ਅਮਰੀਕਾ ਨੂੰ ਹਿੱਟ ਕਰਨਾ ਆ ਕੇ ਜਾਂ ਰਸ਼ੀਆ ਨੂੰ ਕਰਨਾ ਹੈ?
ਜੀ।
It's very clear ਕਿ ਤੁਸੀਂ ਕਿਹਦੀ ਗੇਮ ਖੇਡ ਰਹੇ ਹੋ। ਔਰ ਉਹਦੇ ਚ "A day after India test fired the nuclear capable Agni fifth intercontinental ballistic missile, China responded aggressively, suggesting it might even take the matter to the United Nations." ਉਹਨਾਂ ਨੇ ਕਿਹਾ ਜੀ ਇਹ ਜਿਹੜੀਆਂ ਯੂਐਨ ਸਿਕਿਉਰਿਟੀ ਕੌਂਸਲ ਦੀਆਂ ਟ੍ਰੀਟੀਜ਼ ਜਾਂ ਉਹਨਾਂ ਦੀਆਂ ਅੰਡਰਸਟੈਂਡਿੰਗ ਨੇ, ਉਹਨਾਂ ਦੀ ਵਾਇਓਲੇਸ਼ਨ ਹੈ। ਹੁਣ india ਵੜ ਜਾਏ ਨਿਊਕਲੀਅਰ ਸਪਲਾਇਰ ਗਰੁੱਪ 'ਚ, ਹੈਂ।
ਜੀ।
ਅੱਗੇ ਸੀ ਸਾਨੂੰ ਮੈਂਬਰੀ ਦੇ ਦਿਓ, ਸਾਨੂੰ ਇਹ ਦੇ ਦਿਓ, ਹੈਂ। ਔਰ ਉਹਨੇ ਚਾਈਨਾ ਨੇ ਬੜਾ, ਔਰ ਚਾਈਨਾ ਇਹਦੇ ਤੇ ਕਰੇਗਾ, ਜਿਵੇਂ ਇਹਨਾਂ ਨੇ ਉੱਥੇ ਜੋ ਜਾ ਕੇ ਕਰਦੇ ਨੇ। ਚਾਈਨਾ ਨੇ ਸਿੱਧਾ ਕਿਹਾ, ਉਹਨਾਂ ਨੇ ਕਿਹਾ ਹਾਂਗਕਾਂਗ 'ਚ ਜਨਵਰੀ ਛੱਬੀ ਜਾਂ ਤੇਈ ਤੋਂ ਉਹਨਾਂ ਨੇ ਕਿਹਾ ਜੀ ਵੀਜ਼ਾ ਲੈ ਕੇ ਆਓ।
ਔਰ ਇੱਕ ਮਿਲੀਅਨ ਇਹਨਾਂ ਦਾ ਵਪਾਰੀ ਜਿਹੜਾ ਉੱਥੋਂ ਆ ਕੇ ਰੋਟੀ ਖਾਂਦਾ ਸੀ, ਉਹ ਭੁੱਖਾ ਮਰੇਗਾ। ਔਰ ਇਸ ਦੇ ਉੱਤੇ ਵੀ ਚਾਈਨਾ ਦਾ ਇੱਕ ਆਪਣਾ ਤਰੀਕਾ ਹੈ। ਅਮਰੀਕਾ ਦਾ ਡੋਨਲਡ ਟਰੰਪ ਦੀ ਸਾਰੀ ਫੂਕ ਕੱਢ ਤੇ ਉਹਨਾਂ ਦਾ ਫੜ ਲਿਆ ਸਪਾਈ ਜਹਾਜ਼ ਸਮੁੰਦਰੀ, ਉਹਨਾਂ ਨੇ ਪੰਜ ਦਿਨ ਬਾਅਦ ਮੋੜਿਆ, ਉਹਨਾਂ ਕਿਹਾ ਆਹ ਚੱਕੋ।
ਜੀ।
ਨਾਲ ਹੀ ਉਹਨਾਂ ਦੇ ਗਲੋਬਲ ਜਿਹੜਾ ਉਹਨਾਂ ਦਾ ਮੀਡੀਆ ਹੈ, ਉਹਨਾਂ ਦਾ ਗਲੋਬਲ ਟਾਈਮਸ, ਉਹਨਾਂ ਨੇ india ਨੂੰ ਕਿਹਾ ਆਹ ਤਰੀਕਾ ਹੈ ਡੀਲ ਕਰਨ ਦਾ।
ਜੀ।
ਔਰ ਇਹ ਹੁਣ ਚਾਈਨਾ ਨੂੰ ਅੱਖਾਂ ਦਿਖਾ ਰਹੇ ਨੇ। ਹੁਣ ਇਹ China's reaction came amid reports that India's launch of Agni fifth was directed toward China. Meanwhile, India ਨੇ ਅੱਗੋਂ ਕਿਹਾ ਜੀ ਕਿ India's strategic capabilities were not targeted against any particular। ਤੁਹਾਡੀਆਂ strategic capabilities, ਤੁਸੀਂ ਪਹਿਲਾਂ ਉਹ ਇਲਾਕਾ ਲੈ ਲਓ ਵਾਪਸ ਜਿਹੜਾ ਚੀਨ ਨੂੰ ਦਿੱਤਾ ਹੋਇਆ, ਵੀ ਤੁਹਾਡੇ ਪੱਲੇ ਕੋਈ ਹੈ ਨਹੀਂ, ਹੈ ਨਾ। ਔਰ ਇਹਨੂੰ ਕਹਿੰਦੇ ਨੇ ਉਹ ਬੱਗੀ ਅੱਖੀ ਮਰਨਾ। ਉਹ ਕਹਿੰਦਾ ਬੱਗੀ ਅੱਖੀ ਮਰਵਾਣਾ। ਕਹਿੰਦਾ ਗਿੱਦੜ ਨੂੰ ਕਿਸੇ ਨੇ ਕਿਹਾ, ਲੈ ਸ਼ੇਰ ਕੀ ਹੈ, ਉਹ ਸਿਰਫ ਉਹਦੀਆਂ ਅੱਖਾਂ 'ਚ ਜਰਾ ਲਾਲੀ ਹੁੰਦੀ ਹੈ, ਉਹ ਆ ਕੇ ਜਦੋਂ ਦਹਾੜਦਾ ਵੀ ਤੂੰ ਚੱਲ, ਤੂੰ ਸਾਡਾ ਲੀਡਰ, ਉਹ ਕਹਿੰਦਾ ਜੀ ਅੱਛਾ ਠੀਕ ਹੈ। ਉਹਨੇ ਜਾਲੇ ਜਿਹੀਆਂ ਅੱਖਾਂ ਲਾਲ ਲੂਲ ਕੀਤੀਆਂ। ਉਹਨੂੰ ਫਿਰ ਉਹਨੂੰ ਪੁੱਛਿਆ ਕਿ ਜੀ ਠੀਕ ਹੈ, ਅੱਖਾਂ ਮੇਰੀਆਂ ਲਾਲ ਹੋ ਗਈਆਂ ਸ਼ੇਰ ਦੇ ਸਾਹਮਣੇ? ਕਹਿੰਦਾ ਜੀ ਬਿਲਕੁਲ, ਤੁਹਾਡੀਆਂ ਅੱਖਾਂ ਜਨਾਬੇ ਆਲਾ ਉਹ ਤਾਂ ਲਾਲ ਰਿਸ਼ਮਾਂ ਸੁੱਟਦੀਆਂ।
ਜੀ।
ਜਿਉਂ ਹੀ ਸ਼ੇਰ ਦੇ ਸਾਹਮਣੇ ਉਹਨੇ ਦਹਾੜਿਆ, ਗਿੱਦੜ ਦੌੜ ਪਿਆ, ਕਹਿੰਦਾ ਮਰਵਾਤਾ ਬੱਗੀ ਅੱਖੀ। ਕਿ ਕਿ ਵੀ ਹੁਣ ਗੱਲ ਇਹ ਹੈ ਵੀ ਇਹ ਹੁਣ ਧੱਕੇ ਧਕਾਏ ਅੱਖਾਂ ਲਾਲ ਕਰਕੇ ਚੀਨ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਮਰਨਾ ਇਹਨਾਂ ਨੇ ਬੱਗੀ ਅੱਖੀਂ ਹੈ।
ਜੀ।
ਸੋ ਅਸੀਂ ਇਹ ਸਮਝਦੇ ਹਾਂ ਕਿ ਵੀ ਇਹ ਅ, ਜਿਹੜਾ when asked about the reports that emanated in both India and Japanese media about China being the real target of Agni fifth, uh, Chinese Foreign Ministry told uh, today pointedly said the question of motive behind the launch needed to be asked to the Indian side. ਉਹਨੇ ਪੁੱਛਿਆ ਕਿ ਜੀ ਅ, ਜਾਪਾਨ ਦੇ ਮੀਡੀਆ 'ਚ ਹੈ, ਹੁਣ ਜਾਪਾਨ ਨਾਲ ਕੀ ਖੇਡ ਖੇਡੀ ਜਾ ਰਹੀ ਹੈ?
ਜੀ।
ਜੇ ਮਿਸਲ ਉਹ ਲਾਂਚ ਕਰਦੇ ਨੇ, ਚਾਈਨਾ ਓਰੀਐਂਟਡ ਨਹੀਂ ਹੈ, ਜਾਪਾਨ ਦੇ ਮੀਡੀਆ 'ਚ, ਅਮਰੀਕਾ 'ਚ ਤਾਂ ਕਿਤੇ ਦੋ ਕਾਲਮ ਦੀ ਖਬਰ ਵੀ ਨਹੀਂ ਲੱਗੀ, ਉਹਨਾਂ ਨੂੰ ਪਤਾ ਹੈ ਕਿੰਨੇ ਕਿੰਨੇ ਕੁ ਜੋਗੇ ਨੇ। ਹੁਣ ਜਾਪਾਨ ਦੇ ਮੀਡੀਆ ਨੇ ਬੜਾ ਚੁੱਕਿਆ ਉਹਨੂੰ ਦੱਸਣ ਲਈ, ਦੇਖੋ ਜੀ ਨਵੀਂ ਨਵੀਂ ਯਾਰੀ ਅਸੀਂ india ਨਾਲ ਪਾਈ ਹੈ ਤੇ ਅਸੀਂ ਭਾਵੇਂ ਅਜੇ ਨਿਊਕਲੀਅਰ ਜਾਂ ਦੂਜੇ ਵੱਲ ਨਹੀਂ ਆ ਸਕੇ, ਸਾਡੇ ਤਾਂ ਪੰਜਾਹ ਹਜ਼ਾਰ ਫੌਜ ਬੈਠੀ ਹੈ ਅਮਰੀਕਾ ਦੀ, ਆ ਦੇਖੋ ਜੀ ਸਾਡਾ ਯਾਰ india. ਉਹਨੇ ਕਿਹਾ ਚਾਈਨਾ ਨੇ ਉਹਨਾਂ ਨੂੰ ਪੁੱਛੋ ਕੀ ਹੈਗਾ।
ਜੀ।
ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਵੀ ਜਦੋਂ india ਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਇਹ ਨਿਊਕਲੀਅਰ ਟੈਸਟ ਕਰਕੇ, ਭਾਵੇਂ ਉੱਨੀ ਸੌ ਚੁਹੱਤਰ 'ਚ ਹੀ ਜੋ ਪੋਖਰਾਨ 'ਚ ਕੀਤਾ, ਉਦੋਂ ਤੋਂ ਸਾਡੀ ਸਿੱਖ ਕੌਮ ਦੇ ਨਾਤੇ ਬੜੀ ਇੱਕ ਕਲੀਅਰ ਪੋਜੀਸ਼ਨ ਰਹੀ ਹੈ ਕਿ ਅਸੀਂ ਨਿਊਕਲੀਅਰ ਫ੍ਰੀ ਸਾਊਥ ਏਸ਼ੀਆ ਚਾਹੁੰਦੇ।
ਜੀ।
ਔਰ india ਨੇ, ਔਰ ਜੇ even Comprehensive Nuclear Test Ban Treaty ਹੈ ਜਾਂ ਨਿਊਕਲੀਅਰ ਪ੍ਰੋਲੀਫਰੇਸ਼ਨ ਟ੍ਰੀਟੀ ਹੈ, ਪਾਕਿਸਤਾਨ ਦੀ ਪੋਜੀਸ਼ਨ ਕੰਸਿਸਟੈਂਟ ਹੈ ਕਿ ਜੇ india ਸਾਈਨ ਕਰੇ ਕਿ ਨੋ ਫਿਊਚਰ ਟੈਸਟ।
ਜੀ।
ਹੁਣ ਨਿਊਕਲੀਅਰ ਸਪਲਾਇਰ ਗਰੁੱਪ 'ਚ ਕਿਉਂ ਨਹੀਂ ਵੜੇ? ਉਹ ਕਹਿੰਦਾ ਜੀ ਪਹਿਲਾਂ ਕਰੋ ਸਾਈਨ ਕਿ ਵੀ ਟੈਸਟ ਨਹੀਂ ਕਰੋਗੇ। ਜੇ ਹੁਣ ਤੁਸੀਂ ਨਹੀਂ ਕਰ ਰਹੇ, ਇਹਦਾ ਮਤਲਬ ਤੁਹਾਡੀ ਬਦਨੀਤੀ ਹੈ, ਬਦਦਿਆਨਤੀ ਹੈ। ਪਹਿਲਾਂ ਪਾਕਿਸਤਾਨ ਤੇ ਸੀ, ਹੁਣ ਤੁਸੀਂ ਚਾਈਨਾ ਵੀ ਨਾਲ ਰਲਾ ਲਿਆ, ਔਰ ਇਹਦੇ 'ਚ ਅਲਟੀਮੇਟਲੀ ਕੀ ਹੋਏਗਾ? ਔਰ ਇਧਰੋਂ ਜੇ india ਨੇ ਆਹ ਕਰਤੂਤ ਕੀਤੀ ਹੈ ਤੇ ਡੋਨਲਡ ਟਰੰਪ ਦੀ ਪਰਸੋਂ ਦੀ ਸਟੇਟਮੈਂਟ ਹੈ ਕਿ ਜੀ ਸਾਨੂੰ ਆਪਣਾ ਨਿਊਕਲੀਅਰ ਜ਼ਖੀਰਾ ਵਧਾਉਣਾ ਚਾਹੀਦਾ, ਵੀ should have.
ਜੀ
ਹੁਣ ਕੀ ਹੈ, ਜਿੱਥੇ ਇੱਕ ਮੂਵਮੈਂਟ ਖੜੀ ਹੋਈ ਸੀ ਦੁਨੀਆ 'ਚ, ਇੱਕ ਸੌ ਸੱਤਰ ਤੋਂ ਜ਼ਿਆਦਾ ਦੇਸ਼ਾਂ ਨੇ Comprehensive Nuclear Test Ban Treaty ਤੇ ਦਸਤਖਤ ਕੀਤੇ ਸੀ ਕਿ ਵੀ ਦੁਨੀਆ 'ਚ ਘਟਾਓ nuclear warheads, Russia, Soviet Union ਔਰ ਅਮਰੀਕਾ ਦਾ ਸਮਝੌਤਾ ਸੀ, ਔਰ ਅਲਟੀਮੇਟਲੀ ਕਿ ਇੱਕ ਦਿਨ ਆਏਗਾ ਕਿ ਨਿਊਕਲੀਅਰ ਫ੍ਰੀ ਵਰਲਡ ਹੋਏਗਾ।
ਜੀ
ਪਰ ਇਹ ਨੀਤੀ ਜਿਹੜੀ ਹੈ, ਜਿਸ ਅੰਦਾਜ਼ 'ਚ india ਔਰ ਉਹਦੀ ਪੁਸ਼ਤਪਨਾਹ ਅਮਰੀਕਾ ਕਰ ਰਿਹਾ ਔਰ ਡੋਨਲਡ ਟਰੰਪ ਆਪਣਾ ਜਿਹੜਾ ਉਹ ਟਵਿੱਟਰ ਦੇ ਉੱਤੇ ਇਸ ਕਿਸਮ ਦੀਆਂ ਬਿਆਨਬਾਜ਼ੀਆਂ ਕਰ ਰਹੇ, ਸੋ ਸਾਨੂੰ ਇਹ ਹੈ ਵੀ ਅਸੀਂ ਸਿੱਖ ਕੌਮ ਦੇ ਨਾਤੇ ਮਹਿਸੂਸ ਕਰਦੇ ਹਾਂ ਵੀ ਅਲਟੀਮੇਟਲੀ ਇਹ ਜੰਗਬਾਜ਼ ਜਿਹੜੇ ਨੇ ਜਿਸ ਰਸਤੇ ਤੇ ਤੁਰੇ ਨੇ, ਸਾਡੀ ਸਿਵਲਾਈਜੇਸ਼ਨ ਵਾਹਗਾ ਤੋਂ ਜਮਨਾ ਤੱਕ ਦੋਨੋਂ ਹੀ india ਪਾਕਿਸਤਾਨ, ਔਰ ਇਧਰੋਂ ਜੇ ਅਸੀਂ ਦੇਖਦੇ ਹਾਂ ਚਾਈਨਾ, ਇਹ ਵੀ ਬਾਰਡਰਿੰਗ ਹੈ ਸਾਡੀ, ਲਾਹੌਲ ਸਪੀਤੀ ਜਿਹੜੀ ਹੈ ਉਹ ਉਸ ਦਾ ਹਿੱਸਾ ਬਣਦਾ।
ਜੀ।
ਸੋ ਇਹ ਸਾਡੇ ਲਈ ਮੁਕੰਮਲ ਤਬਾਹੀ ਦੀ ਲਾਈਨ ਹੋਏਗੀ ਕਿਸੇ ਵੀ ਇਸ ਕਿਸਮ ਦੇ ਟਕਰਾਅ 'ਚ। ਸੋ ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਨਿਊਕਲੀਅਰ ਰੇਸ ਵੀ ਚੱਲ ਰਹੀ ਹੈ, ਇਹਦੇ 'ਚ ਬਫਰ ਸਟੇਟ Khalistan ਦੀ ਗੱਲ ਹੋਰ ਵੀ ਇੰਪੋਰਟੈਂਟ ਬਣ ਜਾਂਦੀ ਹੈ ਕਿ ਭਾਈ ਤਿੰਨੋਂ ਹੀ ਪਾਵਰ, ਕਿਉਂਕਿ ਜੇ ਚਾਈਨਾ ਨੂੰ ਅੱਖਾਂ ਦਿਖਾਉਣ ਦੀ ਗੱਲ ਹੈ, ਪਾਕਿਸਤਾਨ ਦੀ ਤਾਂ ਹੋਂਦ ਹੀ ਨਹੀਂ ਮੰਨਣ ਨੂੰ ਤਿਆਰ।
ਜੀ।
ਸੋ ਇਸ ਸਾਰੇ ਦੇ ਵਿੱਚ ਬਫਰ ਸਟੇਟ Khalistan ਅਲਟੀਮੇਟਲੀ ਉੱਥੇ ਆਰਮਜ਼ ਰੇਸ ਨੂੰ ਵੀ ਰੋਕਦਾ ਹੈ, ਉੱਥੋਂ ਦੀ ਪ੍ਰੋਸਪੈਰਿਟੀ, ਸਟੇਬਿਲਿਟੀ, ਪੀਸ, ਇਸ ਸਾਰੇ ਨੂੰ ਵੀ ਜਿਹੜਾ ਇਸ ਦੇ ਨਾਲ ਹੀ ਜੋੜ ਕੇ ਦੇਖਿਆ ਜਾਣਾ ਚਾਹੀਦਾ।
ਜੀ।
ਸੋ ਇਹ ਸਾਡੇ ਲਈ ਇੱਕ ਅਹਿਮੀਅਤ ਵਾਲੀ ਗੱਲ ਹੈ ਕਿ ਇਹ ਜਿਹੜੀ ਟਕਰਾਅ ਦੀ ਲਾਈਨ ਹੈ, ਇਹ ਫਰਦਰ ਬਰਬਾਦੀ ਹੋਏਗੀ ਔਰ ਇਸ ਦਾ ਬਚਾਅ ਜਿਹੜਾ ਹੈ ਉਹ Khalistan ਦੀ ਕਾਇਮੀ ਦੇ ਨਾਲ ਹੀ ਹੁੰਦਾ।
ਜੀ ਡਾਕਟਰ ਸਾਹਿਬ, ਬਿਲਕੁਲ ਤੁਸੀਂ ਸਹੀ ਫਰਮਾਇਆ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।